ਜੀ ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੁਝ ਗੋਲੀਆਂ ਚੱਲੀਆਂ ਉਹਦੇ ਇਮੀਡੀਏਟਲੀ ਬਾਅਦ ਐਸ ਐਚ ਓ ਡਿਵੀਜ਼ਨ ਨੰਬਰ 2 ਸ਼ੌਰਤਮਾਨ ਉੱਤੇ ਪਹੁੰਚਿਆ ਸੀ ਜਿਹੜੀ ਮੁਢਲੀ ਗੱਲ ਆਪਾਂ ਵੈਰੀਫਾਈ ਕੀਤੀ ਹੈ ਕਿ ਦੋ ਗਰੁੱਪਸ ਦੀ ਆਪਸ ਵਿੱਚ ਕੋਰੰਝੀ ਸੀ ਜਿਸ ਦੇ ਬਾਅਦ ਇੱਕ ਗਰੁੱਪ ਨੇ ਦੂਸਰੇ ਗਰੁੱਪ ਤੇ ਕੁਝ ਗੋਲੀਆਂ ਚਲਾਈਆਂ ਸਾਨੂੰ ਕੁਝ ਖੋਲ ਵੀ ਮਿਲੇ ਆ ਉਹਦੇ ਬਾਅਦ ਜਿਹੜੀ ਤਫ਼ਤੀਸ਼ ਆਪਾਂ ਇਮੀਡੀਏਟਲੀ ਅਮਲ 'ਚ ਲਿਆ ਰਹੇ ਆ ਤੇ ਜਿਹੜੀ ਕੋਈ ਅੱਗੇ ਜਾਣਕਾਰੀ ਹੋਏਗੀ ਤੁਹਾਨੂੰ ਹੋਰ ਨਾਲ ਸਾਂਝਾ ਕਰਾਂਗੇ ਨਾਲੇ ਦੇ ਉੱਪਰ ਆਪਾਂ ਜਿਹੜੀ ਬੰਦੀ ਐਫ ਆਈ ਆਰ ਉਹ ਵੀ ਲੌਂਚ ਕਰ ਰਹੇ ਹਾਂ ਜਿਸ ਦੇ ਬਾਅਦ ਜਿਹੜੀ ਵੀ ਅਪਡੇਟ ਹੋਏਗੀ ਤੁਹਾਨੂੰ ਦੱਸ ਦਿੱਤਾ ਜਾਊਗਾ ਗ੍ਰੈਜੁਐਲਟੀ ਕੋਈ ਨਾ ਅਜ਼ ਆਫ ਨਾਓ ਗ੍ਰੈਜੁਐਲਟੀ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਕੋਈ ਇਦਾਂ ਬਲੱਡ ਸਟੇਨ ਜਾਂ ਕੋਈ ਇਸ ਤਰ੍ਹਾਂ ਦੀ ਇਥੇ ਸਾਨੂੰ ਮਿਲਿਆ ਨਹੀਂ ਕਾਰਨ ਪਤਾ ਲੱਗਿਆ ਜੀ ਪ੍ਰੀਲੀਮਨਰੀ ਇਹ ਹੈ ਕਿ ਆਪਸ ਵਿੱਚ ਰੰਜੀਤ ਸੀ ਤੇ ਜਿਸ ਕਾਰਨ ਇਹ ਹੋਇਆ ਬਾਕੀ ਇਹ ਜਿਹੜੀ ਡਿਟੇਲ ਚ ਇਨਫੋਰਮੇਸ਼ਨ ਆਪਾਂ ਤੁਹਾਡਾ ਸਾਂਝੀ ਕਰਾਂਗੇ ਗੋਲੀ ਚਲਾਉਣ ਵਾਲੇ ਆਇਡੈਂਟੀਫਾਈ ਹੋਏ ਕੁਝ ਬੰਦੇ ਆਪਾਂ ਆਇਡੈਂਟੀਫਾਈ ਕੀਤੇ ਹਨ ਉਹਨਾਂ ਦੇ ਨਾਮ ਆਪਾਂ ਡਿਸਕਲੋਜ਼ ਐ ਬਾਕੀ ਜਦੋਂ ਪ੍ਰੋਪਰ ਇਤਿ ਇਨਫੋਰਮੇਸ਼ਨ ਹੋਰ ਸਾਡੇ ਕੋਲ ਆ ਜੂਗੀ ਫਿਰ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ ਕਿੰਨੇ ਜਣੇ ਸਰਮਾਨ ਇਸ ਸਮਾਂ ਦੇ ਚੰਗੇ ਜੀ ਐਸ ਆਫ ਨਾਓ ਜੋ ਇਹ ਦੱਸ ਰਿਹਾ ਤਕਰੀਬਨ 7 ਤੋਂ 8 ਬੰਦੇ ਹੋ ਸਕਦੇ ਆ ਬਾਕੀ ਇਹ ਐਗਜੈਕਟ ਡਿਟੇਲਸ ਮੈਂ ਤੁਹਾਨੂੰ ਜਿੱਦੋਂ ਦੱਸ ਰਿਹਾ ਆ ਆਪਾਂ ਹੋਰ ਫਰਦਰ ਇਹਦੀ ਜਾਂਚ ਕਰ ਰਹੇ ਆ ਤੁਹਾਨੂੰ ਸ਼ੇਅਰ ਕਰਾਂ ਅਸਲੇ ਦੇ ਬਾਰੇ ਸਰ ਕੋਈ ਜਾਣਕਾਰੀ ਜੀ ਅਸਲਾ ਜੀ ਆਪਣੇ ਕੋਲ ਜੋ ਖਾਲੀ ਖੋਲ ਮਿਲੇ ਉਹਦੀ ਜਾਂਚ ਕਰ ਰਹੇ ਆ ਤੇ ਉਹ ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਇਹਦੇ ਉੱਪਰ ਆਂਦੀ ਆ ਤੁਹਾਨੂੰ ਸ਼ੇਅਰ ਕਰਾਂ ਪੁਰੀਏ ਕਿੰਨੀਆਂ ਚੱਲੀ ਆ ਜੀ ਗੋਲੀਆਂ ਦੀ ਐਗਜ਼ੈਕਟ ਨੰਬਰ ਮੈਂ ਕਹਿ ਨਹੀਂ ਸਕਦਾ ਬਟ ਐਟ ਲੀਸਟ 3 ਮਿਨੀਮਮ 3 ਕੋ ਗੋਲੀਆਂ ਤਾਂ ਚੱਲੀਆਂ